ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਨੰਦਪੁਰ ਧੰਨ ਹੋਇਆ, ਦਸਮ ਪਿਤਾ ਦੇ ਘਰ ਫਰਜ਼ੰਦ ਆਇਆ। ਚਿਹਰੇ ਉੱਤੇ ਜਲਾਲ ਸੀ ਨੂਰੀ, ਮਾਨੋ ਧਰਤੀ ਤੇ ਚੱਲ ਕੇ ਚੰਦ ਆਇਆ। ਜਿਹਨੇ ਤੱਕਿਆ ਤੱਕਦਾ ਰਹਿ ਗਿਆ, ਧੁਰ ਅੰਦਰੋਂ ਕੋਈ ਆਨੰਦ ਆਇਆ। ਛੋਟਾ ਲਾਡਲਾ ਫੁੱਲ ਦਸ਼ਮੇਸ਼ ਜੀ ਦਾ ਵੰਡਣ ਵਿੱਚ ਸੰਸਾਰ ਸੁਗੰਧ ਆਇਆ। ਪਾਵਨਪੁਰੀ ਆਨੰਦ ਤੋਂ ਵਿਦਾ ਲੈ ਕੇ ਜਦ ਨੀਲੇ ਦਾ ਸ਼ਾਹ ਸਵਾਰ ਗਿਆ, ਠਾਠਾਂ ਮਾਰਦੀ ਸਰਸਾ ਦੀ ਨਦੀ ਕੰਢੇ ਕਲਗੀ ਵਾਲੇ ਦਾ ਬਿਖਰ ਪਰਿਵਾਰ ਗਿਆ। ਫਤਿਹ ਸਿੰਘ ਤੇ ਜ਼ੋਰਾਵਰ ਨਾਲ ਦਾਦੀ ਦਸਮ ਪਿਤਾ ਨਾਲ ਜੀਤ ਜੁਝਾਰ ਗਿਆ। ਇਹੋ ਜਿਹੀ ਅਣਹੋਣੀ ਕੋਈ ਵਾਪਰੀ ਸੀ, ਕੋਈ ਆਰ ਗਿਆ ਕੋਈ ਪਾਰ ਗਿਆ। ਠੰਡੇ ਬੁਰਜ ਅੰਦਰ ਠੰਡੀ ਥਾਂ ਉੱਤੇ ਠੰਡੀ ਠਾਰ ਗੁਜਰੀ, ਹਰ ਰਾਤ ਗੁਜਰੀ। ਸਮਾਂ ਬੜਾ ਭਿਆਨਕ ਹੈ ਆਉਣ ਵਾਲਾ, ਸਾਵੇਂ ਤੱਕ ਸਨ ਸਾਰੇ ਹਾਲਾਤ ਗੁਜਰੀ। ਆਪਣੇ ਪੁੱਤ ਦੇ ਜਿਗਰ ਦੇ ਟੁਕੜਿਆਂ ਨੂੰ ਸਮੇਂ-ਸਮੇਂ ਸਮਝਾਈ ਹਰ ਬਾਤ ਗੁਜਰੀ। ਲਾਡ ਰਹੀ ਲਡਾਉਂਦੀ ਸੀ ਪੋਤਿਆਂ ਨੂੰ, ਮਮਤਾ ਦੀ ਮੂਰਤ ਸੀ ਮਾਤ ਗੁਜਰੀ। ਭੋਲੇ ਭਾਲੇ ਤੇ ਸਨ ਮਾਸੂਮ ਬਾਲਕ ਫਤਿਹ ਸਿੰਘ ਅਤੇ ਜ਼ੋਰਾਵਰ ਦੋਵੇਂ, ਸੀਨਾ ਤਾਣ ਖੜ੍ਹ ਗਏ ਨੀਹਾਂ ਅੰਦਰ, ਸੀਸ ਤਲੀ ਤੇ ਆਪਣਾ ਧਰ ਦੋਵੇਂ। ਜਬਰ ਜ਼ੁਲਮ ਤੇ ਧਾਰਮਿਕ ਹੱਟ ਵਾਲੀ ਜਰ ਗਏ ਸਨ ਪੀੜ ਅਜਰ ਦੋਵੇਂ। ਲਿਖਦੇ ਲਿਖਦਿਆਂ ਸਾਕਾ ਸਰਹੰਦ ਵਾਲਾ, ਨੈਣ ਹੋ ਗਏ ਜਾਚਕ ਤੇ ਤਰ ਦੋਵੇਂ। ਬਾਲ ਉਮਰ ਵਿੱਚ ਫਤਿਹ ਸਿੰਘ ਸਾਹਿਬਜ਼ਾਦਾ ਅੱਗ ਅਣਖ ਦੀ ਗਿਆ ਸੀ ਬਾਲ ਸੋਹਣਾ। ਖੇਡਾਂ ਖੇਡਦਾ ਖੇਡ ਗਿਆ ਆਖਰ ਮੌਤ ਮਰ ਜਾਣੀ ਦੇ ਨਾਲ ਸੋਹਣਾ। ਫਤਿਹ ਸਿੰਘ ਦੇ ਫਤਿਹ ਨੇ ਕਦਮ ਚੁੰਮੇ, ਫਤਿਹ ਪਾ ਗਿਆ ਫਤਿਹ ਸਿੰਘ ਲਾਲ ਸੋਹਣਾ। ਦਾਦੇ ਗੁਰੂ ਦੀ ਗੋਦ ਵਿੱਚ ਜਾ ਬੈਠਾ, ਕਲਗੀਧਰ ਦਾ ਨੌ ਨਿਹਾਲ ਸੋਹਣਾ। ਦਾਦੇ ਗੁਰੂ ਦੀ ਗੋਦ ਵਿੱਚ ਜਾ ਬੈਠਾ, ਕਲਗੀਧਰ ਦਾ ਨੌ ਨਿਹਾਲ ਸੋਹਣਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।